ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲੋਕਾਂ ਦੀਆਂ ਸ਼ਿਕਾਇਤਾਂ, ਸਮੱਸਿਆਵਾਂ ਦਾ ਨਿਪਟਾਰਾ ਉਹਨਾਂ ਦੀਆਂ ਬਰੂਹਾਂ ਤੇ ਜਾ ਕੇ ਕਰਨ ਦੇ ਯਤਨਾਂ ਤੇ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤਹਿਤ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਪਿੰਡ ਫੁਗਲਾਣਾ ਦੇ ਕਮਿਊਨਿਟੀ ਸੈਂਟਰ ਵਿੱਚ ਪਿੰਡ ਫੁਗਲਾਣਾ, ਮੇਹਟੀਆਣਾ, ਮੋਨਾ ਕਲਾਂ ਅਤੇ ਫਦਮਾਨ ਦਾ ਸਾਂਝਾ ਸ਼ਿਕਾਇਤ ਨਿਵਾਰਨ ਕੈਂਪ ਲਗਾਇਆ ਗਿਆ। ਇਸ ਦੌਰਾਨ ਲੋਕ ਸਭਾ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਮੌਕੇ ਉਹਨਾਂ ਨਾਲ ਡਿਪਟੀ ਕਮਿਸ਼ਨਰ ਕੋਮਲ ਮਿੱਤਲ, ਹਲਕਾ ਇੰਚਾਰਜ ਅਤੇ ਪੰਜਾਬ ਅਨੁਸੂਚਿਤ ਜਾਤੀ ਭੌਂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦੇ ਚੇਅਰਮੈਨ ਹਰਮਿੰਦਰ ਸਿੰਘ ਸੰਧੂ ਵੀ ਮੌਜੂਦ ਰਹੇ। ਕੈਂਪ ਦੌਰਾਨ ਜਿੱਥੇ ਲੋਕਾਂ ਨੂੰ ਸਰਕਾਰੀ ਯੋਜਨਾਵਾਂ ਦਾ ਲਾਭ ਦਿੰਦਿਆਂ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ, ਉੱਥੇ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਚਲਾਈ ਗਈ ਮੁਹਿੰਮ ਬਾਰੇ ਵੀ ਜਾਣੂ ਕਰਵਾਇਆ ਗਿਆ ਅਤੇ ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਗਿਆ।
ਹੈਲੋ, ਬਖਸ਼ ਦੇਵੀ ਸਰਪੰਚ ਫੁਗਲਾਣਾ। ਅਸੀਂ ਅੱਜ ਡੀਸੀ ਮੈਡਮ ਨੂੰ ਮਿਲੇ ਆ। ਪਿੰਡ ਵਾਸੀ ਸਾਰੇ ਇਕੱਠੇ ਹੋਏ ਤੇ ਬੱਚਿਆਂ ਦਾ ਬਹੁਤ ਜ਼ਿਆਦਾ ਦਿੱਕਤ ਸੀਗੀ ਕਿ ਉਹਨਾਂ ਨੂੰ ਬੱਸ ਦੇ ਨਹੀਂ ਸੀ ਸਵੇਰ ਦੇ ਵੇਲੇ ਰੁਕਦੀ ਤੇ ਆਉਣ ਵੇਲੇ ਬੱਚਿਆਂ ਨੂੰ ਬਹੁਤ ਤੰਗੀ ਆਉਂਦੀ ਸੀ। ਹਰ ਇੱਕ ਨੂੰ ਤੰਗੀ ਆਉਂਦੀ ਸੀਗੀ। ਬੱਸ ਮਤਲਬ ਫਗਲਾਣੇ ਅੱਡੇ ਦੇ ਉੱਤੇ ਬੱਸ ਨਹੀਂ ਰੁਕਦੀ ਹੈਗੀ, ਜਾ ਕੇ ਮੇਟੀਆਣੇ ਰੁਕਦੀ ਆ। ਹਰ ਇੱਕ ਨੂੰ ਮਤਲਬ ਕਿ ਟਿਕਟ ਜਿਹੜੀ ਆ ਮੇਟੀਆਣੇ ਦੀ ਦਿੰਦੇ ਆ, ਮੇਟੀਆਣੇ ਤੋਂ ਫਿਰ ਵਾਪਸ ਫਗਲਾਣੇ ਨੂੰ ਆਉਣਾ ਪੈਂਦਾ ਹੈ। ਹਾਂਜੀ, ਮੈਡਮ ਜੀ ਨੇ ਕਿਹਾ ਹੈ ਕਿ ਜਲਦੀ ਤੁਹਾਡਾ ਇਹ ਮਸਲਾ ਹੱਲ ਕਰਾਂਗੇ। ਜਲਦੀ ਉਹਨਾਂ ਨੂੰ ਮਤਲਬ ਕਿ ਕਰ ਲਈ, ਉਹਨਾਂ ਨੇ ਡਾਇਰੀ ਕਰ ਲਈ ਆ ਕਿ ਕਰਨਗੇ ਪਿੰਡ ਵਾਸੀਆਂ ਦਾ ਇਹ ਮਸਲਾ ਹੱਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਸਿੰਘ ਸਾਨਾ ਸ਼੍ਰੀ ਰਾਮਾ ਸਾਹਿਬ, ਪਿੰਡ ਫਗਲਾਣਾ। ਇੱਥੇ ਜੋ ਕੈਂਪ ਲੱਗਾ ਬਹੁਤ ਵਧੀਆ ਰਿਹਾ ਜੀ। ਸਾਰੇ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਆ। ਸਾਰੇ ਮੌਕੇ ਤੇ ਵੀ ਨਿਪਟਾਰਾ ਹੋ ਰਿਹਾ, ਕੁਝ ਪੈਂਡਿੰਗ ਆ, ਉਹ ਹਫਤੇ 5 7 10 ਦਿਨ ਦੇ ਵਿੱਚ ਵਿੱਚ ਡੀਸੀ ਸਾਹਿਬ ਨੇ ਭਰੋਸਾ ਜਤਾਇਆ, ਉਹ ਵੀ ਹੱਲ ਕੀਤੇ ਜਾਊਗੇ। ਤਾਂ ਕੋਈ ਐਸੀ ਗੱਲ ਨਹੀਂ ਜੀ, ਸਾਰਾ ਬਹੁਤ ਵਧੀਆ ਰਿਹਾ। ਸਾਰੇ ਪਬਲਿਕ ਜਿੰਨੀ ਵੀ ਆਈ ਆ ਇੱਥੋਂ, ਮੰਨ ਲਓ ਉਹਨਾਂ ਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ ਜੀ। ਹਾਂਜੀ, thank you ਜੀ।
ਹਾਂਜੀ, ਮੈਂ Sanjeev Kumar, President Punjab PU Centre of Trade Union। ਆਪਣੇ ਪਿੰਡ ਫਗਲਾਣਾ ਦੇ ਵਿੱਚ ਅੱਜ ਸਰਕਾਰ ਵੱਲੋਂ ਲੋਕਾਂ ਦੀਆਂ ਜਿਹੜੀਆਂ ਸਮੱਸਿਆ ਕੈਂਪ ਲਗਾਇਆ ਗਿਆ ਤੇ ਮੇਰੀ ਜਥੇਬੰਦੀ ਦੇ ਆਪਣੇ ਹੋਰ ਬੰਦੇ ਆ, ਉਹ ਵੀ ਪਹੁੰਚੇ ਆ ਜੀ, ਤੇ ਆਮ ਜਨਤਾ ਵੀ ਆਈ, ਪਬਲਿਕ ਦੀ ਜਿਹੜੀਆਂ ਸਾਨੂੰ ਸਮੱਸਿਆ ਆ ਤੇ ਸੰਬੰਧ ਅਸੀਂ ਸ਼ਾਸਨ ਨਾਲ ਗੱਲ ਕਰ ਰਹੇ ਆ। ਸ਼ਾਸਨ ਦੇ ਹਰ ਵਰਗ ਦੀ ਮਤਲਬ ਇੱਥੇ ਟੀਮ ਪਹੁੰਚੀ ਆ ਤੇ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ। ਕਾਫੀ ਲੰਮੇ ਸਮੇਂ ਤੋਂ ਤੇ ਮਜ਼ਦੂਰਾਂ ਦੇ ਕੰਮ ਸੀਗੇ, ਕਾਫੀ ਲੰਮੇ ਸਮੇਂ ਤੋਂ ਹੋ ਨਹੀਂ ਰਹੇ ਸੀ। ਬਹੁਤ ਵਧੀਆ ਉਪਰਾਲਾ ਸਰਕਾਰ ਵੱਲੋਂ ਕੀਤਾ ਗਿਆ। ਤਰ੍ਹਾਂ ਵਿੱਚ ਜਾਂਦੇ ਆ, ਜਦੋਂ ਦਿਹਾੜੀ ਛੱਡ ਕੇ ਜਾਂਦੇ ਆ, ਕੰਮ ਛੱਡ ਕੇ ਜਾਂਦੇ, ਕਈ ਵਾਰੀ ਸਾਨੂੰ ਪ੍ਰਸ਼ਾਸਨ ਦੇ ਵਿੱਚ ਕਈ ਅਫਸਰ ਅਧਿਕਾਰੀ ਜਿਹੜੇ ਨਹੀਂ ਮਿਲਦੇ। ਅੱਜ ਬਹੁਤ ਵਧੀਆ ਇਹ ਉਪਰਾਲਾ ਸਰਕਾਰ ਵੱਲੋਂ ਚਲਾਇਆ ਗਿਆ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਮੈਂ ਆਪਣੇ ਜਥੇਬੰਦੀ ਵੱਲੋਂ ਵੀ ਪੂਰਾ ਧੰਨਵਾਦ ਸਰਕਾਰ ਵੱਲੋਂ ਕਰਦਾ ਸਰਕਾਰ ਦਾ ਕਿ ਜਿਹੜੇ ਸਾਡੀਆਂ ਕੋਈ ਵੀ ਸਮੱਸਿਆ ਆ ਤੇ ਸੰਪੂਰਨ ਦੀ ਉੱਤੇ ਕਾਰਵਾਈ ਹੋਵੇਗੀ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਸਰਕਾਰ ਦਾ ਵੀ ਧੰਨਵਾਦ ਕਰਦਾ, ਆਈ ਹੋਈ ਟੀਮ ਦਾ ਵੀ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼।
ਆਪ ਦੀ ਸਰਕਾਰ ਆਪ ਦੇ ਦੁਆਰ ਇੱਕ ਸਰਕਾਰ ਦੀ ਬਹੁਤ ਅੱਛੀ ਪਹਿਲ ਕਦਮੀ ਹੈ। ਇਸ ਤੇ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਇਹ ਜਿਹੜੀ ਸਕੀਮ ਹੈ, ਲੋਕਾਂ ਦੇ ਵਿੱਚ ਬਹੁਤ ਹੀ ਹਰਮਨ ਪਿਆਰਤਾ ਇਸ ਸਕੀਮ ਦੀ। ਔਰ ਇਸ ਦੇ ਤਹਿਤ ਵੱਖ-ਵੱਖ ਆਫੀਸਰ, ਵੱਖ-ਵੱਖ ਡਿਪਾਰਟਮੈਂਟ ਤੋਂ ਆਫੀਸਰ ਜਦੋਂ ਕਿਸੇ ਪਿੰਡ ਦੇ ਵਿੱਚ ਜਾਂਦੇ ਨੇ ਤਾਂ ਲੋਕ ਇੱਕ ਤਾਂ ਆਪਣੇ ਆਪ ਨੂੰ ਆਨਰਡ ਮਹਿਸੂਸ ਕਰਦੇ ਨੇ ਔਰ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਮਿਲਦੀਆਂ, ਉਹ ਵਾਕਿਆ ਕਾਬਿਲ ਤਾਰੀਫ ਹੈ। ਔਰ ਅਸੀਂ ਬਿਲਕੁਲ ਇਹਨਾਂ ਸੇਵਾਵਾਂ ਦੇ ਵਿੱਚ ਜੋ ਵੀ ਕਮੀਆਂ ਪੇਸ਼ੀਆਂ ਜੇਕਰ ਕੋਈ ਹਨ, ਤੇ ਉਹਨਾਂ ਨੂੰ ਵੀ ਅਸੀਂ ਦੂਰ ਕਰਕੇ ਇਹਨੂੰ ਹੋਰ ਪਰਫੈਕਟ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਭ ਮਿਲ ਸਕੇ।